ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਜੋਤ ਸਿੰਘ ਮੱਕੜ। ਥੋੜੇ ਦਿਨ ਪਹਿਲਾਂ ਦਿਲਜੀਤ ਦੋਸਾਂਝ ਹੋਣਾਂ ਦੀ ਫਿਲਮ ਪੰਜਾਬ 95, ਪੰਜਾਬ 95 ਦੀ ਇੱਕ ਖਾਸ ਸਕਰੀਨਿੰਗ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕੀਤੀ ਗਈ, ਜਿੱਥੇ 15-20 ਸ਼ਖਸ ਜਿਹੜੇ ਸੀਗੇ, ਖਾਸ ਤੌਰ ਦੇ ਉੱਤੇ ਪੱਤਰਕਾਰ, ਉਹਨਾਂ ਦੇ ਵਿੱਚ ਕੁਝ ਐਕਟਿਵਿਸਟ ਸੀਗੇ ਸੋਸ਼ਲ ਔਰ ਕੁਝ ਫਿਲੈਂਥਰੋਪਿਸਟ ਸੀਗੇ ਇੱਕ ਦੋ, ਉਹਨਾਂ ਨੂੰ ਇਕੱਠਿਆਂ ਕਰਕੇ ਫਿਲਮ ਜਿਹੜੀ ਹੈ ਉਹ ਡਾਇਰੈਕਟਰਸ ਕੱਟ ਦਿਖਾਈ ਗਈ। ਡਾਇਰੈਕਟਰਸ ਕੱਟ ਉਹ ਹੁੰਦਾ ਜੀ ਜਿਹਦੇ 'ਚ ਕੋਈ ਵੀ ਸੈਂਸਰ ਬੋਰਡ ਦਾ ਕੱਟ ਨਹੀਂ ਲੱਗਿਆ ਹੁੰਦਾ। ਫਿਲਮ ਜਿਵੇਂ ਤਿਆਰ ਕੀਤੀ ਹੁੰਦੀ ਹੈ ਡਾਇਰੈਕਟਰ ਦੇ ਵੱਲੋਂ, ਜਿਹੜੀ ਡਾਇਰੈਕਟਰ ਚਾਹੁੰਦਾ ਹੁੰਦਾ ਕਿ ਫਿਲਮ ਇਸ ਤਰੀਕੇ ਨਾਲ ਪਰਦੇ ਦੇ ਉੱਤੇ ਆਵੇ, ਉਹ ਕੱਟ ਜਿਹੜਾ ਸੈਂਸਰ ਬੋਰਡ ਨੂੰ ਭੇਜਿਆ ਜਾਂਦਾ ਹੈ ਜਿਹੜੀ ਸਰਟੀਫਿਕੇਸ਼ਨ ਵਾਸਤੇ, ਉਹ ਦੇਖਣ ਦਾ ਸਾਨੂੰ ਮੌਕਾ ਮਿਲਿਆ। ਹਨੀ ਤ੍ਰੈਨ ਸਾਹਿਬ ਜਿਹੜੇ ਡਾਇਰੈਕਟਰ ਨੇ ਫਿਲਮ ਦੇ, ਉਹ ਮੌਜੂਦ ਰਹੇ, ਉਹਨਾਂ ਦੇ ਨਾਲ ਟੀਮ ਮੈਂਬਰ ਕੁਝ ਹੋਰ ਸੀਗੇ। ਮਕਸਦ ਸਿਰਫ ਇਹ ਸੀਗਾ ਕਿ ਇਹ ਫਿਲਮ CFBC ਜਿਹੜਾ ਹੈ, ਉਹ ਜਿਹੜਾ ਬੋਰਡ ਹੈ, ਸੈਂਸਰ ਬੋਰਡ ਹੈ ਜਿਹੜਾ, ਉਹਦੇ ਕੋਲੇ ਫਿਲਮ ਗਈ ਤਾਂ ਉਹਨਾਂ ਨੇ ਦੋ ਤਿੰਨ ਵਾਰੀਆਂ ਦੇ ਵਿੱਚ, ਕਿਉਂਕਿ ਇਹਨਾਂ ਦੀਆਂ ਲਗਾਤਾਰ ਮੀਟਿੰਗਸ ਹੁੰਦੀਆਂ ਰਹੀਆਂ, ਦੋ ਤਿੰਨ ਵਾਰੀਆਂ 'ਚ ਵੱਖੋ ਵੱਖਰੀਆਂ ਡਿਮਾਂਡਸ ਰੱਖੀਆਂ। ਪਹਿਲਾਂ 81 ਕੱਟ ਦਾ ਜ਼ਿਕਰ ਆਇਆ ਸੀ, 120 ਕੱਟ ਦਾ ਜ਼ਿਕਰ ਆਇਆ, ਫਿਰ 131 ਕੱਟ ਲਾਉਣ ਤੱਕ ਦਾ ਜ਼ਿਕਰ ਆਇਆ ਕਿ ਫਿਲਮ ਦੇ ਵਿੱਚ 131 ਕੱਟ ਲੱਗਣ। ਬਹੁਤ ਸਾਰੀਆਂ ਮੇਜਰ ਮੰਗਾਂ ਜਿਹੜੀਆਂ, ਕਿਉਂਕਿ ਜਿਹੜੀ ਅਸੀਂ ਫਿਲਮ ਦੇਖੀ ਹੈ, ਉਹ ਫਿਲਮ ਪੂਰੀ ਉਹੀ ਹੈ ਜਿਹੜੀ ਡਾਇਰੈਕਟਰਸ ਕੱਟ ਹੈ, ਤਾਂ ਉਹਦੇ 'ਚ ਬਹੁਤ ਸਾਰੇ ਸੀਨਸ, ਬਹੁਤ ਸਾਰੀਆਂ ਡਿਮਾਂਡਸ ਜਿਹੜੀਆਂ ਉਹ ਕੀਤੀਆਂ ਗਈਆਂ ਕਿ ਇਹ ਹਟਾ ਦਿਓ ਤੇ ਫਿਰ ਫਿਲਮ ਜਾ ਕੇ ਅਸੀਂ ਰਿਲੀਜ਼ ਕਰਨ ਦੇਵਾਂਗੇ। ਇਸ ਬਾਰੇ ਡਿਟੇਲ ਦੇ ਵਿੱਚ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ, ਮੇਰੇ ਵੱਲੋਂ ਕੋਸ਼ਿਸ਼ ਹੋਈ ਕਿ ਮੈਂ ਇਹਦੇ ਬਾਰੇ ਡਿਟੇਲ ਦੇ ਵਿੱਚ ਜਾਣਾਂ। ਕੁਝ ਗੱਲਾਂ ਜਿਹੜੀਆਂ ਮੈਨੂੰ ਪਤਾ ਲੱਗ ਸਕੀਆਂ, ਉਹਦੇ 'ਚ ਇਹ ਸੀਗਾ ਕਿ ਜਸਵੰਤ ਸਿੰਘ ਖਾਲੜਾ ਨਾਮ ਤੋਂ ਇਤਰਾਜ਼ ਸੀਗਾ। ਇਹ ਪਹਿਲਾਂ ਵੀ ਗੱਲ ਮੀਡੀਆ ਦੇ ਵਿੱਚ ਆ ਚੁੱਕੀ ਹੈ ਕਿ ਖਾਲੜਾ ਨਾਮ ਨਹੀਂ ਹੋਣਾ ਚਾਹੀਦਾ ਫਿਲਮ ਦਾ। ਜਿਹੜੇ ਕਿਰਦਾਰ ਸੀ ਉਸ ਵੇਲੇ ਦੇ, ਚਾਹੇ DGP ਉਸ ਵੇਲੇ ਦੇ KPS Gill ਸੀਗੇ, ਬੇਅੰਤ ਸਿੰਘ ਮੁੱਖ ਮੰਤਰੀ ਸੀਗੇ, ਜਾਂ ਕੁਝ ਹੋਰ ਜਿਹੜੇ ਤਰਨਤਾਰਨ ਦੇ MLA ਸਾਹਿਬਾਨ ਜਾਂ ਬਾਕੀ ਸ਼ਖਸ ਜਿਹੜੇ, ਉਹਨਾਂ ਦੇ ਨਾਮ ਐਜ਼ it is ਨਾ ਵਰਤੇ ਜਾਣ ਤੇ ਉਹ ਨਾਮ ਜਿਹੜੇ ਬਦਲ ਕੇ ਹੋਰ ਨਾਮ ਰੱਖੇ ਜਾਣ। ਇੱਕ ਚਰਚਾ ਇਹ ਜਿਹੜੀ ਇੰਪੋਰਟੈਂਟ ਹੈ, ਇਹਦੇ ਵਿੱਚ ਇਹ ਹੋਈ ਕਿ ਭਾਈ ਜਸਵੰਤ ਸਿੰਘ ਖਾਲੜਾ ਕੈਨੇਡਾ ਜਾਂਦੇ, ਉਹਨਾਂ ਨੂੰ ਕੈਨੇਡਾ ਬੁਲਾਇਆ ਜਾਂਦਾ ਔਰ ਉੱਥੇ ਜਾ ਕੇ ਉਹ ਆਪਦੀ ਗੱਲ ਜਿਹੜੀ ਰੱਖਦੇ ਆ। ਦੋ ਸਪੀਚਸ ਪ੍ਰਾਇਮਰੀ ਉਹਨਾਂ ਦੀਆਂ YouTube ਦੇ ਉੱਤੇ ਅਵੇਲੇਬਲ ਹੈ, ਜੇ ਕਿਸੇ ਨੇ ਨਹੀਂ ਸੁਣੀਆਂ ਜਾ ਕੇ ਸੁਣ ਸਕਦੇ, ਜਿਹਦੇ 'ਚ ਇੱਕ ਵੱਡੀ ਸਪੀਚ ਜਿਹਦੇ ਵਿੱਚ ਉਹ ਇਹ ਜ਼ਿਕਰ ਕਰਦੇ ਆ ਕਿ ਜਦੋਂ ਪਹਿਲੀ ਵਾਰ ਸੂਰਜ ਅਸਤ ਹੋਣ ਲੱਗਿਆ, ਹਨੇਰਾ ਪਸਰਿਆ ਤਾਂ ਲੋਕ ਘਬਰਾ ਗਏ, ਉਹ ਵਾਲੀ ਸਪੀਚ ਹੈ ਜਿਹੜੀ, ਉਹ ਦੋ ਵੀਡੀਓਜ਼ ਜਿਹੜੀਆਂ, ਇੱਕ ਇੰਗਲਿਸ਼ ਦੇ ਵਿੱਚ ਉਹਨਾਂ ਦੀ ਸਪੀਚ ਹੈ, ਉਹ ਪਈ ਹੈ। ਉਸ ਪੂਰੇ ਪਾਰਟ ਬਾਰੇ ਇਹ ਸੁਣਨ ਚ ਆਇਆ ਕਿ ਸੈਂਟਰ ਬੋਰਡ ਚਾਹੁੰਦਾ ਹੈ ਕਿ ਉਹ ਜਿਹੜਾ ਪਾਰਟ ਹੈ ਉਹ ਨਾ ਦਿਖਾਇਆ ਜਾਵੇ। ਇਸ ਤੋਂ ਇਲਾਵਾ ਨਿੱਕੀਆਂ ਨਿੱਕੀਆਂ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਨੇ, ਕੁਝ ਪੰਜਾਬ ਪੁਲਿਸ ਦੇ ਨਾਲ ਸੰਬੰਧਿਤ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਉਸ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਅਫਸਰਾਂ ਨੇ ਆਪਦੀ ਤਰੱਕੀ ਲਈ, ਕਿਉਂਕਿ ਜੇ ਕੋਈ ਇੰਸਪੈਕਟਰ ਸੀ, ਸਬ ਇੰਸਪੈਕਟਰ ਸੀ ਤਾਂ ਇੰਸਪੈਕਟਰ ਬਣਨ ਲਈ, ਇੰਸਪੈਕਟਰ ਨੇ ਡੀਐਸਪੀ ਬਣਨ ਲਈ, ਤਰੱਕੀਆਂ ਲੈਣ ਲਈ ਬਹੁਤ ਬੇਦੋਸ਼ੇ ਮਾਰੇ ਔਰ ਉਹਨਾਂ ਬੇਦੋਸ਼ਿਆਂ ਦੇ ਰਿਕਾਰਡ ਦਿਖਾ ਕੇ ਤੇ ਫਿਰ ਤਰੱਕੀਆਂ ਲਈਆਂ। ਖਬਰਾਂ ਤਾਂ ਪਿਛਲੇ 30 ਸਾਲਾਂ 'ਚ ਇੱਥੋਂ ਤੱਕ ਆਈਆਂ ਕਿ ਕੁਝ ਵਿਅਕਤੀਆਂ ਨੂੰ ਮਰਿਆ ਘੋਸ਼ਿਤ ਕੀਤਾ ਗਿਆ, ਬਾਅਦ 'ਚ ਉਹ ਜਿਉਂਦੇ ਪਾਏ ਗਏ ਔਰ ਉਹਨਾਂ ਨੂੰ ਆਪਦੇ ਹੀ ਜਿਉਂਦਾ ਸਾਬਤ ਕਰਨ ਦੇ ਲਈ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾਣੇ ਪਏ ਕਿ ਮੈਂ ਜਿਉਂਦਾ, ਮੈਂ ਮਰਿਆ ਨਹੀਂ ਆ। ਮੇਰੇ ਯਾਦ ਹੈ ਕਿ ਇੱਕ ਜਨਰਲ ਲਾਭ ਸਿੰਘ ਹੋਣਾਂ ਦੇ ਨਾਲ ਇੱਕ ਖਾੜਕੂ ਸਿੰਘ ਸੀਗੇ, ਹੁਣ ਉਹਨਾਂ ਦੀ ਮੌਤ ਹੋ ਚੁੱਕੀ ਹੈ। ਮਾਨਸਾ ਦੇ ਨੇੜੇ ਇੱਕ ਪਿੰਡ ਦੇ ਵਿੱਚ ਮੈਂ ਅੱਜ ਤੋਂ ਤਕਰੀਬਨ 5-6 ਸਾਲ ਪਹਿਲਾਂ ਉਹਨਾਂ ਦੀ ਸਟੋਰੀ ਕਰਕੇ ਆਇਆ ਸੀਗਾ। ਕਿਸੇ ਇੱਕ ਵੀਰ ਨੇ ਹਾਰਿਆ ਹੋਇਆ ਜਰਨੈਲ ਦੇ ਨਾਂ ਦਾ ਇੱਕ ਆਰਟੀਕਲ ਲਿਖਿਆ ਸੀਗਾ। ਉਸ ਆਰਟੀਕਲ ਤੋਂ ਬਾਅਦ ਮੈਂ ਉਹਨਾਂ ਕੋਲੇ ਗਿਆ ਸੀ। ਉਹਨਾਂ ਦੀ ਵੀ ਕਹਾਣੀ ਇਹੋ ਜਿਹੀ ਸੀ ਕਿ ਉਹਨਾਂ ਨੂੰ ਯੂਪੀ 'ਚ ਮੁਕਾਬਲਾ ਦਿਖਾ ਕੇ ਔਰ ਤਰੱਕੀਆਂ ਲੈ ਲਈਆਂ ਗਈਆਂ ਸੀ, ਪਰ ਉਹ ਜਿਉਂਦੇ ਸੀਗੇ, ਉਹਨਾਂ ਦਾ ਐਨਕਾਊਂਟਰ ਨਹੀਂ ਹੋਇਆ ਸੀਗਾ। ਤਾਂ ਇਹ ਮਿਸਾਲ ਦੇ ਰਿਹਾ ਮੈਂ। ਤਾਂ ਇਹ ਹੈ ਟੈਕਨੀਕਲ ਗੱਲ ਕਿ ਫਿਲਮ ਖੜੀ ਕਿੱਥੇ ਹੈ। ਤਾਂ ਪਹਿਲੀ ਗੱਲ ਹੈ ਕਿ ਫਿਲਮ ਹਾਲੇ ਰਿਲੀਜ਼ ਨਹੀਂ ਹੋ ਰਹੀ, ਨੇੜੇ ਤੇੜੇ ਵੀ ਨਹੀਂ ਹੈ। ਕੋਰਟ ਤੱਕ ਇਹ ਮਾਮਲਾ ਪਹੁੰਚਦਾ ਹੈ। ਕੋਰਟ ਤੋਂ ਬਾਅਦ ਮੇਰੇ ਖਿਆਲ ਇਹਦੀ ਸੁਣਵਾਈ ਹੋਈ ਹੈ। ਦੇਸ਼ ਦੇ ਚੀਫ ਜਸਟਿਸ ਦੇ ਪੁੱਤਰ ਦੇ ਵੱਲੋਂ ਕੋਰਟ ਦੇ ਵਿੱਚ ਇਸ ਫਿਲਮ ਦੇ ਅਗੇਂਸਟ ਜਾ ਕੇ, ਜਿਹੜੇ ਪਹਿਲਾਂ ਚੀਫ ਜਸਟਿਸ ਰਹੇ ਉਹਨਾਂ ਦੇ ਪੁੱਤਰ ਵਕੀਲ ਨੇ, ਕੋਈ ਵੀ ਜਾ ਸਕਦਾ ਹੈ ਇਹਦੇ ਵਿੱਚ, ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਰਿਹਾ, ਉਹ ਬਤੌਰ ਵਕੀਲ ਉਹ ਜਾ ਸਕਦੇ ਸੀਗੇ। ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਜਦੋਂ ਇਹਦੇ ਅਗੇਂਸਟ ਜਾ ਕੇ ਸਵਾਲ ਕੀਤੇ ਤਾਂ ਕੋਰਟ ਨੇ ਇਹ ਗੱਲ ਵੀ ਕਹੀ ਕਿ ਇਹ ਕਿਹਾ ਗਿਆ ਕਿ ਇਹਦੇ ਨਾਲ ਲਾਅ ਐਂਡ ਆਰਡਰ ਦੀ ਸਮੱਸਿਆ ਆ ਸਕਦੀ, ਤਾਂ ਕੋਰਟ ਨੇ ਕਿਹਾ ਕਿ ਲਾਅ ਐਂਡ ਆਰਡਰ ਜਿਹੜਾ ਉਹ ਸਟੇਟ ਸਬਜੈਕਟ ਹੈ, ਉਹ ਤੁਹਾਡਾ ਮਤਲਬ ਨਹੀਂ ਹੈ ਕਿ ਸੈਂਸਰ ਬੋਰਡ ਥੋੜੀ ਦੇਖੂਗਾ। ਇੱਥੋਂ ਤੱਕ ਇਹ ਵੀ ਹੋਇਆ ਕਿ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਬਾਰੇ ਗੱਲ ਕੋਰਟ ਤੱਕ ਪਹੁੰਚੀ, ਜਿਹੜੀ ਪ੍ਰੇਅਰ ਹੁੰਦੀ ਉਹਦੇ ਵਿੱਚ ਲਿਖਿਆ ਗਿਆ ਸੀਗਾ। ਤਾਂ ਕੋਰਟ ਨੇ ਇਹ ਵੀ ਕਿਹਾ ਕਿ ਜੇ ਆਈਐਨਬੀ ਨੇ ਡਿਸਾਈਡ ਕਰਨਾ ਹੈ ਕਿ ਫਿਲਮਾਂ ਕਿਹੜੀਆਂ ਰਿਲੀਜ਼ ਹੋਣੀਆਂ ਚਾਹੀਦੀਆਂ, ਕਿਹੜੀਆਂ ਨਹੀਂ, ਤਾਂ ਫਿਰ ਸੈਂਸਰ ਬੋਰਡ ਦਾ ਕੀ ਕੰਮ ਹੈ, ਫਿਰ ਸੈਂਸਰ ਬੋਰਡ ਕਿਉਂ ਬਣਾਇਆ ਗਿਆ? ਇਹ ਹੈ ਟੈਕਨੀਕਲ ਗੱਲਾਂ ਜਿਹੜੀਆਂ ਹੋਈਆਂ। ਹੁਣ ਆਉਂਦੇ ਆ ਫਿਲਮ ਦੇ ਉੱਤੇ। ਫਿਲਮ ਨੂੰ ਮੈਂ ਬਤੌਰ ਫਿਲਮ ਉਹਦਾ ਕੋਈ ਨਿਰੀਖਣ ਨਹੀਂ ਕਰਨਾ ਚਾਹੁੰਦਾ ਕਿ ਫਿਲਮ ਦੀ ਸਿਨੇਮੈਟੋਗ੍ਰਾਫੀ ਕਿਹੋ ਜਿਹੀ ਹੈ, ਫਿਲਮ ਦੀ ਮੇਕਿੰਗ ਕਿਹੋ ਜਿਹੀ ਹੈ। ਤੁਸੀਂ ਜਦੋਂ ਉਹ ਦੇਖੋਗੇ ਤਾਂ ਮੇਰੇ ਕਹਿਣ ਦੀ ਲੋੜ ਹੀ ਨਹੀਂ ਹੈ। ਜਿਸ ਦਿਨ ਵੀ ਉਹ ਰਿਲੀਜ਼ ਹੋਊਗੀ, ਵਾਹਿਗੁਰੂ ਕਰੇ, ਉਹ ਤੁਹਾਨੂੰ ਆਪੇ ਦੱਸ ਦੂਗੀ ਕਿ ਦਿਲਜੀਤ ਦਾ ਇਸ ਫਿਲਮ ਤੋਂ ਬਾਅਦ ਮੈਂ ਇਹ ਮਹਿਸੂਸ ਕਰਦਾ ਕਿ ਦਿਲਜੀਤ ਦੋਸਾਂਝ ਆਪਦੀ ਪੂਰੀ ਜ਼ਿੰਦਗੀ 'ਚ ਇਹੋ ਜਿਹਾ ਕਿਰਦਾਰ ਦੁਬਾਰਾ ਨਿਭਾ ਨਹੀਂ ਸਕਣਗੇ। ਪੰਜਾਬ 1984 ਵਾਲੇ ਦਿਲਜੀਤ ਨੂੰ ਯਾਦ ਕਰੋ, ਜਿੱਥੇ ਅਸੀਂ ਸਾਰੇ ਕਹਿੰਦੇ ਹਾਂ ਕਿ ਬਾ ਕਮਾਲ ਸੀਗਾ, ਤੁਹਾਨੂੰ ਉਹ ਕਿਰਦਾਰ ਭੁੱਲ ਜਾਊਗਾ, ਤੁਹਾਨੂੰ ਉਹ ਸ਼ਿਵੇ ਵਾਲਾ ਕਿਰਦਾਰ ਭੁੱਲ ਜਾਊਗਾ। ਜੱਸੀ ਦਾ ਜਿਹੜਾ ਜਸਵੰਤ ਸਿੰਘ ਖਾਲੜਾ ਦਾ ਦਿਲਜੀਤ ਨੇ ਜੋ ਕਰੈਕਟਰ ਪਲੇ ਕੀਤਾ ਔਰ ਜੋ ਜਸਵੰਤ ਸਿੰਘ ਖਾਲੜਾ ਨੂੰ ਮਹਿਸੂਸ ਕਰਕੇ ਉਹਨਾਂ ਨੇ ਆਪਣੇ ਆਪ ਦੇ ਵਿੱਚ ਉਹ ਫੀਲ ਲੈ ਕੇ ਆਂਦਾ ਹੈ, ਉਹ ਜਜ਼ਬਾਤ ਲੈ ਕੇ ਆਂਦੇ ਆ। ਬੀਬੀ ਪਰਮਜੀਤ ਕੌਰ ਖਾਲੜਾ ਹੋਣਾਂ ਦੇ ਕਿਰਦਾਰ 'ਚ ਐਕਟਰੈਸ ਦੇ ਨਾਲ ਜਿਸ ਤਰ੍ਹਾਂ ਦਾ ਇੱਕ ਇੱਕ ਸੀਨ ਦੇ ਵਿੱਚ ਮਹਿਸੂਸ ਕਰਾਇਆ ਹੈ ਦਿਲਜੀਤ ਨੇ, ਉਹ ਦਿਲਜੀਤ ਭਾਵੇਂ ਪੂਰੀ ਜ਼ਿੰਦਗੀ ਕਿੰਨੀਆਂ ਵੀ ਫਿਲਮਾਂ ਕਰ ਲੈਣ, ਕਿੰਨੇ ਵੀ ਸ਼ੋਜ਼ ਲਾ ਲੈਣ, ਜੋ ਪੰਜਾਬ 1995 ਨੇ ਦਿਲਜੀਤ ਨੂੰ ਕੱਦ ਦੇਣਾ ਹੈ, ਜੋ ਇਸ ਫਿਲਮ ਨੇ ਦਿਲਜੀਤ ਨੂੰ ਵੱਡਾ ਕਰਨਾ ਹੈ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਜਸਵੰਤ ਸਿੰਘ ਖਾਲੜਾ ਛੋਟਾ ਕਿਰਦਾਰ, ਛੋਟਾ ਵਿਅਕਤੀ ਨਹੀਂ ਸੀ। ਜਸਵੰਤ ਸਿੰਘ ਖਾਲੜਾ ਦੁਬਾਰਾ ਪੈਦਾ ਹੋਣੇ ਬਹੁਤ ਔਖੇ ਹੈ ਤੇ ਜਸਵੰਤ ਸਿੰਘ ਖਾਲੜਾ ਦੇ ਉਸ ਕਿਰਦਾਰ ਨੂੰ ਜਿਸ ਤਰੀਕੇ ਨਾਲ ਨਿਭਾਇਆ ਹੈ, ਬਾਕਮਾਲ ਹੈ ਉਹ, ਉਹਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਮੈਂ ਫਿਲਮ ਦੀ ਕਹਾਣੀ ਰਿਵੀਲ ਨਹੀਂ ਕਰਨਾ ਚਾਹੁੰਦਾ, ਨਾ ਹੀ ਫਿਲਮ ਦੇ ਕਿਸੇ ਸੀਨ ਬਾਰੇ ਇੱਥੇ ਗੱਲ ਕਰਨਾ ਚਾਹੁੰਦਾ, ਕਿੱਥੇ ਕਿੱਥੇ ਕਿਹਨੇ ਕਿਹਨੇ ਕੀ ਕੀਤਾ। ਅਰਜੁਨ ਰਾਮਪਾਲ ਤੋਂ ਲੈ ਕੇ ਦਿਲਜੀਤ ਤੱਕ ਬਹੁਤ ਕਮਾਲ। ਔਰ ਟੀਜ਼ਰ ਦੇ ਵਿੱਚ ਜਿਹੜਾ ਤੁਸੀਂ ਇੱਕ ਡਾਇਲੋਗ ਦੇਖਿਆ ਹੈ, ਜਿੱਥੇ ਅਰਜੁਨ ਰਾਮਪਾਲ ਕ੍ਰੋਨੋਲੋਜੀਕਲ ਆਰਡਰ ਦੇ ਵਿੱਚ ਪੰਜਾਬ ਨੂੰ ਡਿਫਾਈਨ ਕਰਦੇ ਆ ਕਿ ਪੰਜਾਬ ਦਾ ਕਸੂਰ ਕੀ ਹੈ, ਚਾਹੇ ਉਹ ਪੰਜਾਬੀ ਸੂਬਾ ਮੂਵਮੈਂਟ ਹੋਵੇ, ਚਾਹੇ ਅਨੰਦਪੁਰ ਦਾ ਮਤਾ ਹੋਵੇ, ਚਾਹੇ ਨਿਰੰਕਾਰੀ ਕਾਂਡ ਹੋਵੇ, ਚਾਹੇ ਆਪਰੇਸ਼ਨ ਬਲੂ ਸਟਾਰ ਹੋਵੇ, ਬਲੈਕ ਥੰਡਰ ਹੋਵੇ, ਤੇ ਫਿਰ ਉਸ ਤੋਂ ਬਾਅਦ 90s ਦੇ ਦੌਰ ਦਾ ਪੰਜਾਬ ਦਾ ਖਾੜਕੂਵਾਦ ਰਿਹਾ ਹੋਵੇ, ਉਦੋਂ ਬਾਅਦ ਡਰੱਗਸ, ਤਾਂ ਉਹ ਕਹਿੰਦਾ ਕਿ ਪੰਜਾਬ ਦਾ ਕਸੂਰ ਕੀ ਹੈ। ਉਹ ਡਾਇਲੋਗ ਵੀ ਕੱਟਣ ਦੇ ਲਈ ਮੇਰੇ ਖਿਆਲ ਕਿਹਾ ਗਿਆ ਸ਼ਾਇਦ ਵੀ ਉਹ ਵੀ ਕੱਟਿਆ ਜਾਵੇ। ਤਾਂ ਹੁਣ ਇਹ ਸਾਰੇ ਦੇ ਵਿੱਚ ਇੱਥੇ ਗੱਲ ਇਹ ਬਣਦੀ ਹੈ ਕਿ ਸਭ ਤੋਂ ਪਹਿਲਾਂ ਮੈਂ ਇਹ ਵੀਡੀਓ ਕਿਉਂ ਬਣਾ ਰਿਹਾ? ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿ ਪੂਰੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਕਿਤੇ ਵੀ ਨਹੀਂ ਲੱਗਿਆ ਕਿ ਫਿਲਮ ਕਿਤੇ ਭਾਰਤ ਦੇ ਖਿਲਾਫ, ਨੇਸ਼ਨ ਦੇ ਖਿਲਾਫ, ਐਂਟੀ ਨੈਸ਼ਨਲ ਜਾਂ ਕਿਸੇ ਸਪਿਰਿਟ ਦੇ ਵਿੱਚ ਵੀ ਇੰਡੀਅਨ ਸਟੇਟ ਦੀ ਕਿਸੇ ਗੱਲ ਦੇ ਖਿਲਾਫ ਭੁਗਤਦੀ ਹੋਵੇ। ਇਹ ਸਿਰਫ ਤੇ ਸਿਰਫ ਟਰੁੱਥ ਔਰ ਫੈਕਟਸ ਦੇ ਇਰਦ-ਗਿਰਦ ਘੁੰਮਦੀ ਹੈ। ਕਾਨੂੰਨਨ ਤੌਰ ਦੇ ਉੱਤੇ ਸੀਬੀਆਈ ਅਦਾਲਤ ਦੇ ਵੱਲੋਂ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਜਸਵੰਤ ਸਿੰਘ ਖਾਲੜਾ ਦੇ ਕਤਲ ਦੇ ਵਿੱਚ ਦੋਸ਼ੀ ਪਾਇਆ ਗਿਆ, ਜਿਹੜੇ ਉਹਨਾਂ ਦੇ ਇਕਬਾਲੀਆ ਬਿਆਨ ਨੇ, ਬੀਬੀ ਪਰਮਜੀਤ ਕੌਰ ਖਾਲੜਾ ਜਿਹੜੇ ਕਿ ਸਾਕਸ਼ਾਤ ਇਸ ਇੱਕ ਇੱਕ ਗੱਲ ਦੇ ਗਵਾਹ ਨੇ ਔਰ ਪੂਰੀ ਜਰਨੀ 'ਚ ਉਹਨਾਂ ਨੇ ਜੋ ਜੋ ਫੇਸ ਕੀਤਾ, ਉਹ ਸਾਰਾ ਫੈਕਚੁਅਲ ਤੌਰ ਦੇ ਉੱਤੇ ਇਸ ਫਿਲਮ ਦੇ ਵਿੱਚ ਪ੍ਰੈਜ਼ੈਂਟ ਕੀਤਾ ਗਿਆ। ਜਿਹੜੇ ਜਿਹੜੇ ਪੁਲਿਸ ਵਾਲੇ ਜਿਹੜੇ ਵਿਅਕਤੀ ਨੇ, ਉਹਨਾਂ ਦੇ ਨਾਮ ਬਦਲ ਦਿੱਤੇ ਗਏ ਹੈ, ਪਰ ਉਹ ਅੰਡਰਸਟੂਡ ਹੈ ਕਿ ਕਿੰਨਾਂ ਦੀ ਗੱਲ ਹੋ ਰਹੀ ਹੈ, ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਸਵਾਲ ਇਹ ਆਉਂਦਾ ਕਿ ਫਿਲਮ ਜਿਹੜੀ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਉਹਦੇ ਪਿੱਛੇ ਜੋ ਵੀ ਥਾਟ ਹੈ, ਉਹ ਥਾਟ ਗਲਤ ਹੈ। ਕਿਉਂ ਹੈ? ਇਹ ਫਿਲਮ ਕਿਸੇ ਤਰੀਕੇ ਨਾਲ ਖਾੜਕੂਵਾਦ ਨੂੰ, ਸਿੱਖ ਲਹਿਰ ਨੂੰ ਜਾਂ ਉਸ ਵੇਲੇ ਦੇ ਕਿਸੇ ਵੀ ਖਾੜਕੂ ਸਿੱਖ ਸੰਘਰਸ਼ੀ ਬਾਰੇ ਜ਼ਿਕਰ ਨਹੀਂ ਕਰਦੀ। ਇਹ ਫਿਲਮ ਖਾੜਕੂ ਸੰਘਰਸ਼ ਦਾ ਜ਼ਿਕਰ ਨਹੀਂ ਕਰਦੀ। ਇਸ ਫਿਲਮ ਦੇ ਵਿੱਚ ਹਕੂਮਤ ਤੇ ਸਿੱਖ ਹਥਿਆਰਬੰਦ ਲਹਿਰ ਦੇ ਜਿਹੜਾ ਟਕਰਾਅ ਸੀਗਾ, ਉਹਦਾ ਜ਼ਿਕਰ ਨਹੀਂ ਕਰਦੀ। ਇਹ ਫਿਲਮ ਸਿਰਫ ਤੇ ਸਿਰਫ ਮਨੁੱਖੀ ਅਧਿਕਾਰਾਂ ਤੇ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਦਾ ਜ਼ਿਕਰ ਕਰਦੀ ਹੈ। ਉਹਨਾਂ ਦੀ ਸਾਦਗੀ, ਆਮ ਵਿਅਕਤੀ ਦੇ ਤੌਰ ਤੇ ਜੀਵਨ 'ਚ ਵਿਚਰਨਾ, ਕਿਸੇ ਮਜ਼ਲੂਮ ਤੇ ਜਾਂ ਮਾੜਾ ਜਿਹੜਾ ਸਮਾਜ 'ਚ, ਮਾੜਾ ਇਨ ਦਾ ਸੈਂਸ ਕਿ ਬੈਡ ਐਲੀਮੈਂਟ ਨਹੀਂ ਹੈ, ਜਿਹੜਾ ਕਿ ਇਕਨੋਮਿਕਲ ਤੌਰ ਤੇ, ਸੋਸ਼ਲ ਤੌਰ ਦੇ ਉੱਤੇ ਨੂੜਿਆ ਹੋਇਆ ਇਨਸਾਨ ਹੈ, ਉਹਦੇ ਪ੍ਰਤੀ ਉਹਨਾਂ ਦੀ ਹਮਦਰਦੀ ਇਸ ਫਿਲਮ ਦੇ ਸੀਨਾਂ ਜ਼ਰੀਏ ਦੱਸਦੀ ਹੈ ਕਿ ਜਸਵੰਤ ਸਿੰਘ ਖਾਲੜਾ ਸਮੁੱਚੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਸੀਗੇ। ਉਹ ਇਕੱਲੇ ਸਿੱਖਾਂ ਨੂੰ ਪਿਆਰ ਕਰਨ ਵਾਲੇ ਜਾਂ ਸਿੱਖ ਸੰਘਰਸ਼ ਦੇ ਵਿੱਚ, ਲਹਿਰ ਦੇ ਵਿੱਚ ਕਿਸੇ ਤਰੀਕੇ ਦੇ ਉਹ ਉਸ ਤਰੀਕੇ ਨਾਲ ਯੋਗਦਾਨ ਨਹੀਂ ਪਾ ਰਹੇ ਸੀ ਜਿਵੇਂ ਖਾੜਕੂ ਸਿੰਘ ਪਾ ਰਹੇ ਸੀਗੇ। ਉਹ ਆਮ ਸਧਾਰਨ ਵਿਅਕਤੀ, ਪੜ੍ਹਿਆ ਲਿਖਿਆ ਇਨਸਾਨ, ਜਿਹੜਾ ਪੁਲਿਸ ਐਟਰੋਸਿਟੀਜ਼ ਦੇ ਖਿਲਾਫ ਉੱਠਦਾ ਹੈ ਤੇ ਮਨੁੱਖੀ ਅਧਿਕਾਰਾਂ ਦੇ ਰਾਖੀ ਦੀ ਗੱਲ ਕਰਦਾ ਹੈ। ਹੁਣ ਜਦੋਂ ਬਹੁਤ ਸਾਰੇ ਕਮੈਂਟ ਜਿਹੜੇ ਮੈਨੂੰ ਆਏ ਸੀਗੇ, ਜਿਹੜਾ ਮੈਂ ਪਹਿਲਾਂ ਪੋਸਟ ਪਾਈ ਸੀ, ਉਹਦੇ 'ਚ ਇਹ ਕਿਹਾ ਗਿਆ ਕਿ ਉਹਨਾਂ ਹਿੰਦੂਆਂ ਦੀ ਗੱਲ ਕਿਉਂ ਨਹੀਂ ਕੀਤੀ। ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਸਿਰਫ ਇੰਨਾ ਕੁ ਮੇਰੀ ਗੱਲ ਹੈ ਕਿ ਜੇ ਪੁਲਿਸ ਵੱਲੋਂ ਕਿਸੇ ਹਿੰਦੂ ਵੀਰ ਨੂੰ ਵੀ ਪੰਜਾਬ ਪੁਲਿਸ ਵੱਲੋਂ ਅੱਤਵਾਦੀ ਕਹਿ ਕੇ ਮਾਰ ਦਿੱਤਾ ਹੁੰਦਾ ਤੇ ਉਹਦੀ ਲਾਸ਼ ਨੂੰ ਲਵਾਰਸ ਸਾੜਤਾ ਹੁੰਦਾ ਜਾਂ ਸੰਸਕਾਰ ਕਰਤਾ ਹੁੰਦਾ ਤੇ ਤਰੱਕੀ ਲੈ ਲਈ ਹੁੰਦੀ, ਤੇ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਲਈ ਵੀ ਗੱਲ ਕਰਦੇ। ਹੋ ਸਕਦਾ ਕੀਤੀ ਹੋਵੇ, ਇੰਨੀਆਂ 25,000 ਦੀ ਗਿਣਤੀ ਦੇ ਵਿੱਚ ਹੋ ਸਕਦਾ ਬਹੁਤ ਸਾਰੇ ਹੋਣਗੇ ਵੀ, ਪਰ ਕਿਉਂਕਿ ਉਸ ਵੇਲੇ ਦਾ ਪੁਲਿਸ ਤੰਤਰ ਤੇ ਪਾਲਿਸੀ ਜਿਹੜੀ ਸੀ ਉਹ ਸਿੱਖ ਸੰਘਰਸ਼ ਦੇ ਖਿਲਾਫ ਸੀ, ਤੇ ਇਸ ਕਰਕੇ ਆਮ ਸਿੱਖ ਨੌਜਵਾਨ ਜਿਨ੍ਹਾਂ ਦਾ ਸੰਘਰਸ਼ ਨਾਲ ਲੈਣਾ ਦੇਣਾ ਵੀ ਨਹੀਂ ਸੀ, ਜਿਨ੍ਹਾਂ ਨੇ ਹਥਿਆਰ ਚੁੱਕਿਆ ਵੀ ਨਹੀਂ ਸੀ, ਜਿਨ੍ਹਾਂ ਨੂੰ ਸਿਰਫ ਪੈਸਿਆਂ ਲਈ, ਕਿਉਂਕਿ ਪੁਲਿਸ ਨੇ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਪੈਸਾ ਲਿਆ, ਔਰ ਦੂਜਾ ਤਰੱਕੀਆਂ ਦੇ ਲਈ, ਇਹ ਦੋ ਮੇਜਰ ਫੈਕਟਰ। ਤੀਜਾ ਫੈਕਟਰ ਕਿ ਦਸਤਾਰ ਪ੍ਰਤੀ ਜਿਹੜੀ ਨਫ਼ਰਤ ਉਜਾਗਰ ਕੀਤੀ ਗਈ, ਉਹ ਪਾਲਿਸੀ ਦਾ ਹਿੱਸਾ ਰਹੀ। ਔਰ ਇਹਨਾਂ ਤਿੰਨਾਂ, one of the major reasons ਚੋਂ ਇਹ ਤਿੰਨ ਵੱਡੇ ਕਾਰਨ ਮੈਂ ਮੰਨਦਾ ਕਿ ਪਹਿਲੀ ਕਿ ਦਸਤਾਰਧਾਰੀਆਂ ਦਾ ਐਲੀਮੀਨੇਸ਼ਨ, ਇਹ ਪਾਲਿਸੀ ਸੀ, ਦੂਜੀ ਤਰੱਕੀਆਂ ਤੇ ਨਾਲ ਹੀ ਨਾਲ ਪੈਸਾ, ਔਰ ਪਰਸਨਲ ਐਨਿਮਿਟੀ ਬਹੁਤ ਥਾਂ ਤੇ ਹੋਈ ਹੋਣੀ ਹੈ। ਤਾਂ ਇਹ ਸਾਰੇ ਫੈਕਟਰਸ 'ਚ ਬਹੁਤ ਸਾਰੇ ਨੌਜਵਾਨਾਂ ਨੂੰ ਘਰਾਂ ਤੋਂ ਚੱਕਿਆ ਗਿਆ, ਮਾਰ ਦਿੱਤਾ ਗਿਆ। ਜਸਵੰਤ ਸਿੰਘ ਹੋਣੀਂ ਸਿਰਫ ਆਪਦੀ ਇੱਕ ਦੋਸਤ ਦੀ ਮਾਤਾ ਨੂੰ ਲੱਭਣ ਨਿਕਲਦੇ ਆ ਤੇ ਫਿਰ ਉਹ ਹੈਰਾਨ ਰਹਿ ਜਾਂਦੇ ਆ ਕਿ ਇਕੱਲੇ ਉਹਨਾਂ ਦੀ ਦੋਸਤ ਦੀ ਮਾਤਾ ਗਾਇਬ ਨਹੀਂ ਹੋਈ, ਉਹਨੂੰ ਮਾਰ ਕੇ ਲਵਾਰਸ ਲਾਸ਼ ਜਿਹੜੀ ਸੰਸਕਾਰ ਨਹੀਂ ਕਰ ਦਿੱਤੀ ਗਈ। ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਗਿਣਤੀ 6000 ਦੇ ਕਰੀਬ ਹੋਈ ਤੇ ਬਾਕੀ ਗਿਣਤੀ ਤਕਰੀਬਨ 25,000 ਦੇ ਨੇੜੇ ਦਾ ਐਸਟੀਮੇਟ ਉਹਨਾਂ ਨੇ ਲਾਇਆ। ਤੇ ਪੁਲਿਸ ਦਾ ਥਾਟ ਇਹ ਸੀ ਕਿ ਜਦੋਂ ਐਸਐਸਪੀ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਜੇ ਮੈਂ 25,000 ਮਾਰ ਸਕਦਾ ਤੇ 25,001 ਵੀ ਮਾਰ ਸਕਦਾ, ਇਹਦਾ ਮਤਲਬ ਕਿ ਸਿਰਫ ਤੇ ਸਿਰਫ ਇਹ ਮਨੁੱਖੀ ਅਧਿਕਾਰਾਂ ਦੀ ਰਾਖੀ ਦੀ ਲੜਾਈ ਵਰਸਸ ਮਨੁੱਖੀ ਅਧਿਕਾਰਾਂ ਦੇ ਹਨਨ ਕਰਨ ਵਾਲਿਆਂ ਦੇ ਨਾਲ ਮਸਲਾ ਸੀਗਾ। ਇਹ ਹਿੰਦੂ ਸਿੱਖ ਨਹੀਂ ਸੀ, ਇਹ ਕਿਸੇ ਵੀ ਤਰ੍ਹਾਂ ਦਾ ਹਥਿਆਰਬੰਦ ਲਹਿਰ ਦਾ ਹਿੱਸਾ ਨਹੀਂ ਸੀ। ਸ਼ਾਇਦ ਕਿਸੇ ਨੂੰ ਇਹ ਚੰਗੀ ਲੱਗੇ ਚਾਹੇ ਨਾ ਲੱਗੇ, ਮੇਰਾ ਓਪੀਨੀਅਨ ਹੈ, ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਕਰੈਕਟ ਕੀਤਾ ਜਾ ਸਕਦਾ। ਤਾਂ ਇਹਦਾ ਮਤਲਬ ਹੈ ਕਿ ਉਹ ਜਦੋਂ ਗੱਲ ਕਰਦੇ ਆ, ਉਹ ਹਸਪਤਾਲਾਂ 'ਚ ਜਾਂਦੇ ਆ, ਉਹ ਸ਼ਮਸ਼ਾਨ ਘਾਟਾਂ 'ਚ ਜਾਂਦੇ ਆ, ਉਹ ਮਿਊਨਿਸਪਲ ਕਾਰਪੋਰੇਸ਼ਨਾਂ 'ਚ ਜਾਂਦੇ ਆ, ਉਹ ਪਿੰਡ-ਪਿੰਡ ਜਾਂਦੇ ਆ, ਘਰਾਂ-ਘਰਾਂ 'ਚ ਜਾਂਦੇ ਆ, ਲਿਸਟਾਂ ਤਿਆਰ ਕਰਦੇ ਆ, ਲੋਕਾਂ ਨੂੰ ਉਸ ਬੁੱਚੜ ਦੇ ਖਿਲਾਫ ਲੜਨ ਦੀ ਹਿੰਮਤ ਦਿੰਦੇ ਆ, ਕੋਰਟ ਤੱਕ ਜਾਂਦੇ ਆ, ਕੋਰਟ ਦੀ ਲੜਾਈ ਕੈਨੇਡਾ ਤੱਕ ਇੰਟਰਨੈਸ਼ਨਲੀ ਪਹੁੰਚਦੀ ਹੈ। ਤੇ ਫਿਰ ਉਸੇ ਵਿਅਕਤੀ ਨੂੰ ਜਿਹੜਾ ਲਵਾਰਿਸ ਲਾਸ਼ਾਂ ਦਾ ਵਾਰਸ ਬਣਦਾ, ਉਹ ਆਪ ਇੱਕ ਦਿਨ ਲਵਾਰਿਸ ਹੁੰਦਾ ਹੈ ਤੇ ਜਿਹਦੀ ਲਾਸ਼ ਅੱਜ ਤੱਕ ਲੱਭੀ ਨਹੀਂ ਗਈ, ਜਿਹਦੀ ਲਾਸ਼ ਅੱਜ ਤੱਕ ਮਿਲੀ ਨਹੀਂ, ਜਿਹਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟ ਦਿੱਤਾ ਗਿਆ ਉਦੋਂ ਜਦੋਂ ਕਿ ਉਹ ਇੰਟਰਨੈਸ਼ਨਲੀ ਆਪਦੀ ਗੱਲ ਰੱਖ ਸਕਿਆ ਸੀਗਾ। ਇਹ ਸਿੱਧੇ ਤੌਰ ਦੇ ਉੱਤੇ ਮਨੁੱਖੀ ਅਧਿਕਾਰ ਤੇ ਪੁਲਿਸ ਐਟਰੋਸਿਟੀਜ਼ ਦੀ ਫਿਲਮ ਹੈ। ਇਹ ਹਰ ਬੰਦੇ ਦੀ ਫਿਲਮ ਹੈ। ਇਹ ਹਿੰਦੂ, ਸਿੱਖ, ਮੁਸਲਿਮ, ਈਸਾਈ, ਜੈਨੀ, ਪਾਰਸੀ, ਬੋਧੀ, ਇਹ ਹਰ ਬੰਦੇ ਦੀ ਫਿਲਮ ਹੈ। ਇਹ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਜ਼ੁਲਮਾਂ ਦੇ ਖਿਲਾਫ ਲੜਨ ਵਾਲਿਆਂ ਨੂੰ ਥਾਪੜਾ ਦੇਣ ਦੀ ਫਿਲਮ ਹੈ। ਇਹ ਸੱਚੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਜ਼ੁਲਮ ਦੇ ਖਿਲਾਫ ਚੱਕੀ ਗਈ ਉਸ ਕਿਰਪਾਨ, ਉਹਦੀ ਫਿਲਮ ਹੈ ਜਿਹੜੀ ਕਿਰਪਾ ਕਰਨ ਲਈ ਉੱਠਦੀ ਹੈ। ਜਸਵੰਤ ਸਿੰਘ ਅਦਾਲਤੀ ਰੂਪ 'ਚ ਇਹ ਲੜਾਈ ਲੜਨਾ ਚਾਹੁੰਦੇ ਸੀ। ਇਹ ਛੇਵੀਂ ਪਾਤਸ਼ਾਹੀ ਦੇ ਮੀਰੀ ਤੇ ਪੀਰੀ ਤੇ ਸਿਧਾਂਤ ਦੇ ਉੱਤੇ ਖੜੇ ਹੋਣ ਦੀ ਫਿਲਮ ਹੈ। ਇਹ ਗੁਰੂ ਨਾਨਕ ਦੇ ਬਾਬਰ ਦੇ ਜਾਬਰ ਕਹਿਣ ਦੀ ਫਿਲਮ ਹੈ। ਜਸਵੰਤ ਸਿੰਘ ਖਾਲੜਾ ਇੱਕ ਕਿਰਦਾਰ ਦੇ ਤੌਰ ਤੇ ਸਿੱਖ ਫਲਸਫੇ ਨੂੰ ਡਿਫਾਈਨ ਕਰਦੇ ਹੈ। ਇਸ ਕਰਕੇ ਇਹ ਫਿਲਮ ਸਿੱਖਾਂ ਦੇ ਕਲੋਜ਼ ਹੈ, ਸਿੱਖੀ ਦੇ ਕਲੋਜ਼ ਹੈ, ਪਰ ਇਹ ਹਰੇਕ ਮਨੁੱਖ ਦੀ ਹੈ। ਕਿਉਂ ਹੈ? ਕਿਉਂਕਿ ਜੇ ਕਸ਼ਮੀਰੀ ਪੰਡਤ, ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਤੇ ਉਹਨਾਂ ਨਾਲ ਧੱਕਾ ਹੋਇਆ, ਤੇ ਇਹ ਉਹਨਾਂ ਦੀ ਵੀ ਫਿਲਮ ਹੈ। ਜੇਕਰ ਕਿਸੇ ਮੁਸਲਮਾਨ ਦੇ ਨਾਲ ਦੇਸ਼ 'ਚ ਕਿਤੇ ਵੀ ਧੱਕਾ ਹੋ ਰਿਹਾ, ਮਨੁੱਖੀ ਅਧਿਕਾਰਾਂ ਦੀ ਰਾਖੀ ਨਹੀਂ ਹੋ ਰਹੀ, ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਤੇ ਜੇ ਸਿੱਖਾਂ ਨਾਲ ਹੋਇਆ ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਜੇ ਈਸਾਈਆਂ ਨਾਲ ਹੋਊਗਾ ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਤਾਂ ਇਸ ਫਿਲਮ ਦੀ ਸਮੁੱਚਤਾ ਦੇ ਵਿੱਚ, ਇਹਨੂੰ ਡੈਪਥ ਦੇ ਵਿੱਚ ਦੇਖਣ ਦੀ ਲੋੜ ਹੈ। ਹਾਲਾਂਕਿ ਟੈਕਨੀਕਲੀ ਬਹੁਤ ਸਾਰੀ ਫਿਲਮ ਦੇਖਣ ਤੋਂ ਬਾਅਦ ਮੇਰੇ ਨਾਲ ਕੁਝ ਬੁੱਧੀਜੀਵੀ ਸੀਗੇ, ਉਹਨਾਂ ਨੇ ਬਹੁਤ ਜ਼ਿਕਰ ਕੀਤੇ ਕਿ ਸਟੇਟ ਦੀ ਪਾਲਿਸੀ ਕਿਵੇਂ ਚੇਂਜ ਹੋਈ ਬੇਅੰਤ ਸਿੰਘ ਤੋਂ ਬਾਅਦ। ਉਹ ਪੋਜ਼ਿਟਿਵਲੀ ਤਾਂ ਨਹੀਂ ਦੇਖੀ ਜਾ ਸਕਦੀ, ਪਰ ਹਾਂ ਇਹ ਹੈ ਕਿ ਉਹ ਜਿਹੜਾ ਪੁਲਿਸ ਚੀਫ KPS Gill ਸੀਗਾ, ਉਹਨੂੰ ਕਿਵੇਂ ਮੂੰਹ ਦੀ ਖਾਣੀ ਪਈ ਹੈ ਪਾਲਿਸੀ ਚੇਂਜ ਹੋਣ ਤੋਂ ਬਾਅਦ, ਉਹ ਕਿਵੇਂ ਇਨਵੋਲਵਡ ਸੀਗਾ। ਅਜੀਤ ਸਿੰਘ ਸੰਧੂ ਜਿਹੜਾ ਸੀਗਾ, ਉਹ ਸੁਸਾਈਡ ਕਰਦਾ ਹੈ ਜਾਂ ਉਹ ਬਾਹਰ ਨਿਕਲ ਗਿਆ, ਇਹ ਇੱਕ ਥਿਊਰੀ ਸੀਗੀ। ਤਾਂ ਇਹ ਸਾਰੀਆਂ ਗੱਲਾਂ ਦੇ ਇਰਦ ਗਿਰਦ, ਫੈਕਟਸ ਦੇ ਬਹੁਤ ਨੇੜੇ, ਕੰਟਰੋਵਰਸੀ ਤੋਂ ਬਹੁਤ ਦੂਰ, ਸਿਰਫ ਤੇ ਸਿਰਫ ਹਿਊਮਨ ਰਾਈਟਸ ਦੀ ਗੱਲ ਕਰਦੀ ਫਿਲਮ ਹੈ। ਸੋ ਮੈਨੂੰ ਲੱਗਦਾ ਕਿ ਅੱਜ ਬਤੌਰ ਹਿੰਦੁਸਤਾਨੀ ਇੰਡੀਅਨਸ ਇਹਦੇ ਲਈ ਸਿੱਖਾਂ ਨੂੰ ਨਹੀਂ ਲਈ ਸਭ ਤੋਂ ਪਹਿਲਾਂ ਆਵਾਜ਼ ਹਿੰਦੂ ਵੀਰਾਂ ਨੂੰ ਚੁੱਕਣੀ ਚਾਹੀਦੀ ਹੈ, ਈਸਾਈਆਂ ਨੂੰ ਚੁੱਕਣੀ ਚਾਹੀਦੀ ਹੈ ਤੇ ਮੁਸਲਮਾਨ ਵੀਰਾਂ ਨੂੰ ਚੁੱਕਣੀ ਚਾਹੀਦੀ ਹੈ ਕਿ ਇਹ ਫਿਲਮ ਰਿਲੀਜ਼ ਕੀਤੀ ਜਾਵੇ, ਬਿਨਾਂ ਕੱਟਸ ਤੋਂ ਰਿਲੀਜ਼ ਕੀਤੀ ਜਾਵੇ। ਔਰ ਇਹਦੇ ਨਾਲ ਬੀਇੰਗ ਇੰਡੀਅਨ ਸਾਨੂੰ ਪ੍ਰਾਊਡ ਹੀ ਫੀਲ ਹੋਊਗਾ। ਬਤੌਰ ਭਾਰਤੀ ਅਸੀਂ ਇਹ ਦੱਸ ਸਕਾਂਗੇ ਕਿ ਭਾਰਤ ਦੀ ਧਰਤੀ ਤੇ ਜਸਵੰਤ ਸਿੰਘ ਖਾਲੜੇ ਪੈਦਾ ਹੁੰਦੇ ਆ, ਇਹ ਜ਼ੁਲਮ ਦੇ ਖਿਲਾਫ ਲੜਨ ਵਾਲੇ ਨੇ। ਜੇ ਤੁਸੀਂ ਫਿਲਮ ਰਿਲੀਜ਼ ਨਹੀਂ ਹੋਣ ਦੇਣਾ ਚਾਹੁੰਦੇ, ਮਤਲਬ ਕੀ ਤੁਸੀਂ ਉਹਦਾ ਹਿੱਸਾ ਬਣਨਾ ਚਾਹ ਰਹੇ ਹੋ? ਕੀ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਨਹੀਂ ਚਾਹੁੰਦੇ? ਜੇ ਫਿਲਮ ਦੇ ਜ਼ਰੀਏ ਨਹੀਂ ਦੱਸੋਗੇ ਤੇ ਕੀ ਅਸੀਂ ਕਿਤਾਬਾਂ ਦੇ ਜ਼ਰੀਏ, ਆਪਦੀ ਜ਼ੁਬਾਨ ਦੇ ਜ਼ਰੀਏ ਨਹੀਂ ਦੱਸਾਂਗੇ ਲੋਕਾਂ ਨੂੰ? ਆਉਣ ਵਾਲੀ ਪੀੜ੍ਹੀ ਨੂੰ ਨਹੀਂ ਦੱਸਾਂਗੇ ਕਿ ਉਸ ਵੇਲੇ KPS Gill ਤੇ ਬੇਅੰਤ ਸਿੰਘ ਦੋਵਾਂ ਨੇ ਮਿਲ ਕੇ ਕੀ ਕੀਤਾ ਸੀਗਾ? ਅਸੀਂ ਪਹਿਲਾਂ ਵੀ ਦੱਸ ਰਹੇ ਹਾਂ, ਅਸੀਂ ਹੁਣ ਵੀ ਦੱਸਦੇ ਰਵਾਂਗੇ। ਸਿੱਖਾਂ ਦੀਆਂ ਨਹੀਂ, ਪੂਰੀ ਦੁਨੀਆ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੱਸਦੇ ਰਹਾਂਗੇ। ਪਰ ਜੇ ਫਿਲਮ ਰਿਲੀਜ਼ ਹੁੰਦੀ ਹੈ ਤੇ ਉਹਦੀ ਪਿਕਚਰਾਈਜੇਸ਼ਨ ਦੇ ਨਾਲ ਇਮੇਜੀਨੇਸ਼ਨ ਤੋਂ ਜਿਹੜਾ ਵਿਜ਼ੂਅਲਾਈਜੇਸ਼ਨ ਹੈ ਉਹਦੇ ਵੱਲ ਅਸੀਂ ਲੈ ਜਾਵਾਂਗੇ ਔਰ ਸੱਚ ਦੇ ਨੇੜੇ ਹੈ। ਉਹ ਜ਼ਾਬਤੇ ਦੇ ਵਿੱਚ ਰਹਿ ਕੇ ਭਾਰਤੀ ਕਾਨੂੰਨ ਦੇ ਅਨੁਸਾਰ ਲੜਾਈ ਲੜਨ ਵਾਲਾ ਸੀ ਜਸਵੰਤ ਸਿੰਘ ਖਾਲੜਾ। ਉਹ ਅਦਾਲਤਾਂ ਦੇ ਵਿੱਚ ਜਾ ਕੇ ਜਮਹੂਰੀਅਤ ਦੇ ਰਾਖੇ ਦੇ ਤੌਰ ਤੇ ਉਹਨੇ ਪ੍ਰੈਸ ਕਾਨਫਰੰਸਸ ਕਰ ਕਰਕੇ ਕਿਹਾ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ KPS Gill ਜ਼ਿੰਮੇਦਾਰ ਹੋਊਗਾ। ਤਾਂ ਇਸ ਕਰਕੇ ਇਹ ਫਿਲਮ ਕਿਰਪਾ ਕਰਕੇ ਰਿਲੀਜ਼ ਕੀਤੀ ਜਾਵੇ। ਮੈਂ ਹੱਥ ਜੋੜ ਕੇ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਬਾਰੇ ਇੱਕ ਮੁਹਿੰਮ ਤਿਆਰ ਕੀਤੀ ਜਾਵੇ ਸੋਸ਼ਲ ਮੀਡੀਆ ਦੇ ਉੱਤੇ, ਇੱਕ ਕੋਈ ਵਫਦ ਸ਼੍ਰੋਮਣੀ ਕਮੇਟੀ ਦਾ ਜਾਂ ਬੀਬੀ ਖਾਲੜਾ ਜੀ ਨਾਲ ਗੱਲ ਹੋਵੇ ਜਾਂ ਦਿਲਜੀਤ ਦੋਸਾਂਝ ਨਾਲ ਗੱਲ ਹੋਵੇ ਜਾਂ ਇਹਨਾਂ ਦੀ ਟੀਮ ਨਾਲ ਗੱਲ ਹੋਵੇ ਕਿ ਮਾਮਲਾ ਖੜਾ ਕਿੱਥੇ ਹੈ। ਹਾਂ, ਇੱਕ ਗੱਲ ਹੋਰ ਸੀ ਕਿ ਵਿਦੇਸ਼ਾਂ ਦੇ ਵਿੱਚ ਫਿਲਮ ਰਿਲੀਜ਼ ਹੋਣੀ ਸੀ। ਮੈਨੂੰ ਪਤਾ ਲੱਗਿਆ ਕਿ ਕੁਝ ਕਾਰਨਾਂ ਕਰਕੇ ਉਹ ਨਹੀਂ ਕੀਤੀ ਗਈ, ਕੋਈ ਪ੍ਰੈਸ਼ਰ ਹੋਣਾ ਹੈ ਮੇਬੀ। ਤੁਸੀਂ ਸਮਝਦਾਰ ਹੋ, ਸਾਰੇ ਸਮਝਦੇ ਹੋਵੋਗੇ ਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ OTT ਤੇ ਪਾ ਦਿਓ। ਵੀਰੋ, ਜਿਹੜਾ ਪ੍ਰੋਡਿਊਸਰ ਹੈ, ਜਿਹੜੇ ਫਿਲਮ ਮੇਕਰਸ ਨੇ, ਜਿਨ੍ਹਾਂ ਨੇ ਫਿਲਮਾਂ ਕਰਨੀਆਂ, ਟੀਮਾਂ ਨੇ, ਉਹਨਾਂ ਨੇ ਇੱਥੇ ਹੀ ਰਹਿਣਾ ਹੈ। ਤਾਂ ਕਦੇ ਵੀ ਮੈਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਅਸੀਂ ਉਹਨਾਂ ਦੇ ਲਈ ਨੁਕਸਾਨ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੀਏ ਪ੍ਰੈਸ਼ਰ ਕਰਕੇ। ਸਹਿਮਤੀ ਦੇ ਨਾਲ ਰਿਲੀਜ਼ ਹੋਵੇ।
ਜੇ ਕੋਈ ਮਾਮੂਲੀ ਕੱਟਸ ਨੇ ਮੇਬੀ, ਹਾਲਾਂਕਿ ਬੀਬੀ ਖਾਲੜਾ ਨੇ ਮੇਰੇ ਇੰਟਰਵਿਊ 'ਚ ਤੇ ਦਿਲਜੀਤ ਦੋਸਾਂਝ ਨੇ ਆਪਦੇ ਲਾਈਵ 'ਚ ਬੋਲਿਆ ਹੋਇਆ ਕਿ ਜੇ ਕੋਈ ਕੱਟ ਲੱਗਿਆ ਤਾਂ ਅਸੀਂ ਇਸ ਫਿਲਮ ਦਾ ਹਿੱਸਾ ਨਹੀਂ ਹੈਗੇ, ਅਸੀਂ ਨਹੀਂ ਹੈਗੇ। ਬਿਨਾਂ ਕੱਟਸ ਤੋਂ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਕੁਝ ਵੀ ਇਹੋ ਜਿਹਾ ਨਹੀਂ ਹੈ ਜਿਹੜਾ ਕਿ ਆਪੱਤੀਜਨਕ ਹੋਵੇ, ਜਿਹੜਾ ਸਟੇਟ ਦੇ ਅਗੇਂਸਟ ਹੋਵੇ, ਜਿਹੜਾ ਕੋਈ ਖਤਰਾ ਪੈਦਾ ਕਰਦਾ ਹੋਵੇ। ਸਿਰਫ ਤੇ ਸਿਰਫ ਉਹਨਾਂ ਕਾਤਲਾਂ, ਬੁੱਚੜਾਂ, ਜਿਨ੍ਹਾਂ ਨੂੰ ਆਲਰੇਡੀ ਅਦਾਲਤਾਂ ਗੁਨਾਹਗਾਰ ਸਾਬਤ ਕਰ ਚੁੱਕੀਆਂ ਨੇ, ਆਲਰੇਡੀ ਅਦਾਲਤਾਂ ਦੇ ਵਿੱਚ ਕੇਸ ਜਿੱਤੇ ਹੋਏ ਨੇ। ਭਾਈ ਜਸਵੰਤ ਸਿੰਘ ਖਾਲੜਾ ਵਾਲੇ ਕੇਸ 'ਚ ਵੀ ਸੀਬੀਆਈ ਕੋਰਟ ਨੇ ਉਹਨਾਂ ਜਿਨ੍ਹਾਂ ਦੇ ਨਾਮ ਨੇ ਉਹਨਾਂ ਨੂੰ ਇਹਦੇ 'ਚ ਦੋਸ਼ੀ ਕਰਾਰ ਦਿੱਤਾ ਹੋਇਆ ਹੈ। ਬਾਕੀ ਵੀ ਜਿਹੜੇ ਕੇਸਸ ਫਿਲਮ 'ਚ ਲਏ ਗਏ ਆ, ਚਾਹੇ ਉਹ ਦੋਸਤ ਦੀ ਮਾਤਾ ਦਾ ਹੋਵੇ, ਉਹਦੇ 'ਚ ਵੀ ਦੋਸ਼ੀ ਕਰਾਰ ਦਿੱਤੇ ਨੇ। 30-30 ਸਾਲ ਬਾਅਦ ਵੀ ਬੰਦੇ ਦੋਸ਼ੀ ਕਰਾਰ ਹੋਏ ਨੇ, ਪਿਛਲੇ ਮਹੀਨੇ ਹੀ ਕੋਈ ਦੋਸ਼ੀ ਕਰਾਰ ਹੋਏ ਨੇ। ਤਾਂ ਉਹ ਸਾਰਾ ਕੁਝ ਉਹ ਹੈ ਜਿਹੜਾ ਆਲਰੇਡੀ ਭਾਰਤੀ ਕਾਨੂੰਨ ਦੇ ਅਨੁਸਾਰ ਹੈ, ਜੋ ਸਾਡੀਆਂ ਅਦਾਲਤਾਂ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਕੁਝ ਵੀ ਇਹੋ ਜਿਹਾ ਫਿਕਸ਼ਨਲ ਨਹੀਂ ਹੈ ਕਿ ਜਿਹੜਾ ਇਹ ਕ੍ਰੀਏਟ ਕੀਤਾ ਹੋਵੇ ਕਿ ਕਿਸੇ ਨੂੰ ਦੋਸ਼ੀ ਹਾਈਪੋਥੈਟਿਕਲੀ ਕਹਿਤਾ ਜਾਂ ਇੱਕ ਪਪੂਲਰ ਨੈਰੇਟਿਵ ਤੇ ਕਿਸੇ ਨੂੰ ਦੋਸ਼ੀ ਕਹਿਤਾ ਹੋਵੇ ਤੇ ਫਿਲਮ ਦੇ ਵਿੱਚ ਇਨਕਲੂਡ ਕੀਤਾ ਹੋਵੇ। ਜਿਵੇਂ ਹੁੰਦਾ ਨਾ ਕਿ ਆਪਾਂ ਕਹਿੰਦੇ ਹਾਂ ਕਿ ਸਾਨੂੰ ਸੱਚ ਪਤਾ ਹੈ ਫਲਾਨੇ ਨੇ ਫਲਾਨਾ ਮਾਰਿਆ ਸੀਗਾ, ਪਰ ਅਦਾਲਤਾਂ ਨਹੀਂ ਮੰਨਦੀਆਂ ਜਾਂ ਅਦਾਲਤਾਂ 'ਚ ਉਹ ਗੁਨਾਹਗਾਰ ਸਾਬਤ ਨਹੀਂ ਹੋਏ ਹੁੰਦੇ, ਪਰ ਉਹ ਨੈਰੇਟਿਵ ਚੱਲਦੇ ਰਹਿੰਦੇ ਆ। ਤਾਂ ਸਿਮਿਲਰਲੀ ਜਿਵੇਂ ਬੇਅੰਤ ਸਿੰਘ ਬਾਰੇ ਆਪਾਂ ਕਹਿੰਦੇ ਕਿ ਬੇਅੰਤ ਸਿੰਘ ਦੀ ਇਹ ਪਾਲਿਸੀ ਦੇ ਤਹਿਤ ਸਿੱਖ ਮਾਰੇ ਗਏ, ਪਰ ਕਾਨੂੰਨਨ ਤੌਰ ਤੇ ਤਾਂ ਬੇਅੰਤ ਸਿੰਘ ਅਦਾਲਤਾਂ ਦੇ ਵਿੱਚ ਤਾਂ ਓਨਿਆਂ ਦਾ ਗੁਨਾਹਗਾਰ ਨਹੀਂ, ਲੇਕਿਨ ਪਰ ਇਸ ਫਿਲਮ 'ਚ ਇਹੋ ਜਿਹਾ ਨੈਰੇਟਿਵ ਨਹੀਂ ਹੈ, ਫੈਕਚੁਅਲ ਗੱਲ ਹੈ। ਜਿੱਥੇ ਅਦਾਲਤਾਂ ਨੇ ਕਿਸੇ ਨੂੰ ਦੋਸ਼ੀ ਕਰਾਰ ਦਿੱਤਾ ਤਾਂ ਉਹ ਫਿਲਮ ਦੇ ਵਿੱਚ ਦੱਸਿਆ ਗਿਆ ਔਰ ਜੋ ਫੈਕਟਸ ਨੇ ਉਹ ਸਾਹਮਣੇ ਨੇ। ਭਾਈ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਤੇ ਕੀ ਬੀਤਦੀ ਹੈ, ਬੀਬੀ ਖਾਲੜਾ ਦਾ ਸੰਘਰਸ਼ ਕੀ ਹੈ। ਮੈਨੂੰ ਲੱਗਦਾ ਬੀਬੀ ਖਾਲੜਾ ਤੇ ਇੱਕ ਅਲੱਗ ਫਿਲਮ ਬਣ ਸਕਦੀ ਹੈ ਕਿ ਆਫਟਰ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਜੀਵਨ ਕਿੰਨਾ ਸੰਘਰਸ਼ਮਈ ਰਿਹਾ ਹੈ, ਉਹਨਾਂ ਦੀ ਦ੍ਰਿੜਤਾ ਕੀ ਹੈ। ਅਸੀਂ ਇੱਕ ਛੋਟੇ ਜਿਹੇ ਪ੍ਰੈਸ਼ਰ ਤੇ ਆ ਕੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ ਦੋਸਤੋ। ਨਿੱਕਾ ਜਿਹਾ ਪ੍ਰੈਸ਼ਰ ਪੈਂਦਾ, ਸਾਨੂੰ ਲੱਗਦਾ ਹੈ ਕਿ ਯਾਰ ਮਤਲਬ ਕਿਵੇਂ ਕਰਾਂਗੇ, ਪਰਿਵਾਰ, ਬੱਚੇ। ਪਰ ਉਹ ਸਿਰੜੀ ਬੰਦਾ ਜਿਹਨੂੰ ਪਤਾ ਸੀ ਕਿ ਮੈਨੂੰ ਮਾਰ ਦੇਣਾ, ਜਿਹਦੇ ਬੱਚੇ ਛੋਟੇ ਸੀ, ਜਿਹਦੀ ਪਤਨੀ ਮਹਾਨ ਸੰਘਰਸ਼ੀ ਔਰਤ ਹੈ, ਉਹ ਫਿਰ ਵੀ ਲੜਦਾ ਰਿਹਾ ਸਿਸਟਮ ਦੇ ਖਿਲਾਫ। ਉਹਨੇ ਕਿਹਾ ਕਿ ਮਨੁੱਖੀ ਅਧਿਕਾਰ ਇਹਦੀ ਰਾਖੀ ਇਸ ਜਮਹੂਰੀਅਤ 'ਚ ਹੋਣੀ ਚਾਹੀਦੀ ਹੈ। ਉਹ ਹਵਾਵਾਂ ਹਨੇਰੀਆਂ ਦੇ ਅੱਗੇ ਅੜ ਗਿਆ, ਉਹ ਚਿਰਾਗ ਬਣ ਕੇ ਬਲਿਆ ਤੇ ਉਹਨੇ ਕਿਹਾ ਕਿ ਹਰ ਘਰ 'ਚ ਚਿਰਾਗ ਬਲੇ ਤੇ ਰੌਸ਼ਨੀ ਹੋ ਜਾਊਗੀ। ਉਹ ਜਸਵੰਤ ਸਿੰਘ ਖਾਲੜਾ ਸਾਰਿਆਂ ਲਈ ਪ੍ਰੇਰਨਾਦਾਇਕ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਇਸ ਫਿਲਮ ਨੂੰ ਰਿਲੀਜ਼ ਕਰਾ ਕੇ ਇਸ ਗੱਲ ਦਾ ਸਬੂਤ ਦਈਏ ਕਿ ਅਸੀਂ ਸਰਬੱਤ ਦੇ ਭਲੇ ਵਾਲੇ, ਮਨੁੱਖੀ ਹੱਕਾਂ ਦੀ ਰਾਖੀ ਵਾਲੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਨਸਾਫ ਮੰਗਣ ਵਾਲੇ ਲੋਕ ਹਾਂ। ਤੇ ਜੇ ਇਨਸਾਫ ਨਹੀਂ ਮਿਲਦਾ ਤੇ ਫੇਰ ਹੀ ਕਿਤੇ ਕੋਈ ਹੋਰ ਕਾਰਾ ਕਰਦੇ ਨੇ ਲੋਕ। ਸੋ ਇਹ ਇਨਸਾਫ ਜ਼ਰੂਰ ਮਿਲੇ ਕਿ ਸਾਨੂੰ, ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ, ਉਹ ਭਾਵੇਂ ਹਿੰਦੂ ਸਿੱਖ ਨੇ, ਭਾਵੇਂ ਮੁਸਲਮਾਨ ਨੇ, ਉਹ ਸਾਡੇ ਸਾਰੇ ਆਪਣੇ ਨੇ, ਸਭ ਨੂੰ ਇਹ ਫਿਲਮ ਦੇਖਣ ਦਾ ਮੌਕਾ ਮਿਲੇ। ਧੰਨਵਾਦ।